ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਕੁਝ ਮੈਸੇजेस ਨੇ। ਵੀਰ ਪਰਮਜੀਤ ਸਿੰਘ ਲਿਖਦੇ ਨੇ, ਡਾਕਟਰ ਸਾਹਿਬ ਜੀ, ਰਾਸ਼ਟਰ ਗਾਣਾ ਸਿਨੇਮਾ ਘਰਾਂ ਵਿੱਚ ਤਾਂ ਲਾਗੂ ਕਰਾ ਦਿੱਤਾ ਇਹਨਾਂ ਨੇ, ਪਰ ਇਸ ਸੰਸਦ ਵਿੱਚ ਤਾਂ ਹਾਲੇ ਲਾਗੂ ਨਹੀਂ ਹੋਇਆ। ਅੱਸੀ ਫੀਸਦੀ ਸਿਆਸਤਦਾਨਾਂ ਨੂੰ ਰਾਸ਼ਟਰਗਾਨ, ਬਰੈਕਟ 'ਚ ਉਹਨਾਂ ਨੇ ਲਿਖਿਆ ਸਿੱਠਣੀ, ਯਾਦ ਵੀ ਨਹੀਂ ਆਇਆ ਤਾਂ ਇਹ ਸਿੱਠਣੀਆਂ ਹੀ ਨੇ। ਬਲਹਾਰ ਸਿੰਘ ਕੰਗ ਲਿਖਦੇ ਨੇ, TV84 ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸਿੰਘ ਕੁਲਜੀਤ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਡਾਕਟਰ ਸਾਹਿਬ ਐਂਡ ਸਾਰੀ ਟੀਮ।
ਵਾਹਿਗੁਰੂ ਜੀ ਕੀ ਫਤਿਹ।
ਮਲਕੀਤ ਸਿੰਘ ਲਿਖਦੇ ਨੇ, ਗੁਰਫਤਿਹ doctor Sahib, you are doing a great job. All you can do is warn everyone what Nazi R S is planning. It is up to Sikhs to be aware. ਉਹਨਾਂ ਨੇ ਵੀ ਬਿਲਕੁਲ ਠੀਕ ਕਿਹਾ ਹੈ, ਸਾਡਾ ਤਾਂ ਫਰਜ਼ ਹੈ, ਕੰਮ ਹੈ, ਜਾਗਤੇ ਰਹੋ, ਜਾਗਤੇ ਰਹੋ। ਇਹ ਹੁਣ ਕੌਮ ਨੇ ਦੇਖਣਾ ਹੈ ਵੀ ਉਹਨਾਂ ਨੇ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੇ ਰਹਿਣਾ ਹੈ ਜਾਂ ਉਹਨਾਂ ਨੇ ਜਾਗ ਕੇ ਆਪਣਾ ਭਵਿੱਖ ਬਣਾਉਣਾ ਹੈ।
ਜੀ।
ਅ, ਸਿੰਘ ਸਾਹਿਬ ਲਿਖਦੇ ਨੇ, ਫਤਿਹ doctor Sahib, your speech true every time about India. ਬਹੁਤ ਬਹੁਤ ਸ਼ੁਕਰੀਆ ਸਿੰਘ ਸਾਹਿਬ। ਅ, ਜਿਹੜਾ ਇਸ਼ੂ ਮੈਂ ਅ, ਇਸ ਸੈਗਮੈਂਟ 'ਚ ਡਿਸਕਸ ਕਰਨ ਲੱਗਾ, ਕਿਉਂਕਿ ਜਦੋਂ ਅਸੀਂ ਚਾਈਨਾ ਪਾਕਿਸਤਾਨ ਇਕਨੋਮਿਕਲ ਕੋਰੀਡੋਰ ਦੀ ਗੱਲ ਕੀਤੀ, ਗਵਾਦਰ ਪੋਰਟ ਕਿਵੇਂ ਫੰਕਸ਼ਨਲ ਹੋ ਗਈ, ਔਰ ਕੁਛ ਨੇ ਮੈਨੂੰ ਪ੍ਰਾਈਵੇਟਲੀ ਜਾਂ ਦੂਜਾ ਵੀ ਲਿਖਿਆ, ਨਹੀਂ ਨਹੀਂ, india ਬਹੁਤ ਵੱਡੀ ਤਾਕਤ ਹੈ, ਅਮਰੀਕਾ ਵੀ ਨਹੀਂ ਚਾਹੁੰਦਾ ਗਵਾਦਰ ਪੋਰਟ, ਇਹ ਠੀਕ ਹੈ, ਰੌਲਾ ਰੂਲਾ ਗਵਾਦਰ ਦਾ ਪੱਚੀ ਤੀਹ ਸਾਲ ਤੋਂ ਪੈ ਰਿਹਾ, ਇਹ ਨਹੀਂ ਬਣ।
ਜੀ।
ਔਰ ਜਦੋਂ ਉੱਥੋਂ ਪਹਿਲੀ ਕਨਸਾਈਨਮੈਂਟ ਕੰਟੇਨਰਸ ਦੀ ਗਈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹ ਦੇਖ ਲਓ ਹੁਣ ਕੀ ਹੈ। ਔਰ ਉਹਨਾਂ ਨੇ ਕਿਹਾ ਨਹੀਂ ਨਹੀਂ, ਜਦੋਂ ਤੱਕ india ਕੋਆਪਰੇਟ ਨਹੀਂ ਕਰੇਗਾ। ਔਰ ਮੀਡੀਆ ਨੇ ਵੀ ਇਹੀ ਬਣਾਇਆ ਜੀ ਮੋਦੀ ਨੇ ਐਸੀ ਸਟੈਪ। ਪਰ ਹੁਣ ਹਾਲਾਤ ਇਹ ਨੇ ਕਿ ਇਹੀ ਨਹੀਂ ਕਿ ਗਵਾਦਰ ਪੋਰਟ ਫੰਕਸ਼ਨਲ ਹੈ, ਅਸੀਂ ਇਹ ਦੇਖ ਰਹੇ ਹਾਂ ਵੀ ਜਿਹੜੀ ਖਬਰ ਈਵਨ ਇਹਨਾਂ ਦੀ ਪ੍ਰੈਸ ਟਰਸਟ ਆਫ india ਨੇ ਦਿੱਤੀ ਕਿ ਹੁਣ ਗਵਾਦਰ ਪੋਰਟ, ਹਾਲਾਂਕਿ ਇਹ ਆਪਣੀਆਂ ਇੰਡੀਅਨ ਇੰਟੈਲੀਜੈਂਸ ਏਜੰਸੀਆਂ ਆਪਣਾ ਕੰਮ ਕਰ ਰਹੀਆਂ ਨੇ, ਜਿਵੇਂ ਉਹਨਾਂ ਨੇ ਅ, ਬਲੋਚਿਸਤਾਨ ਅ, ਦੇ ਵਿੱਚ ਜਿਵੇਂ ਇਹਨਾਂ ਨੇ ਆਪਣਾ ਉਹ ਇੱਕ ਆਰਮੀ ਦੇ ਨਾਂ ਥੱਲੇ ਖੜੇ ਕੀਤੇ ਹੋਏ ਨੇ ਰੈਂਟਾ ਬਲੋਚ, ਦੋ ਸਿਕਿਉਰਿਟੀ ਗਾਰਡ ਪ੍ਰਾਈਵੇਟ ਕੰਪਨੀ ਦੇ ਮਾਰੇ ਉੱਥੇ ਉਹਨਾਂ ਨੇ।
ਜੀ।
ਲੇਕਿਨ ਇਸ ਦੇ ਬਾਵ ਜਿੰਨੀ ਤੇਜ਼ੀ ਨਾਲ ਹੁਣ ਇਹ ਅ, ਪ- ਚਾਈਨਾ ਪਾਕਿਸਤਾਨ ਇਕਨੋਮਿਕਲ ਕੋਰੀਡੋਰ ਔਰ ਇਹ ਗਵਾਦਰ ਪੋਰਟ ਅੱਗੇ ਨੂੰ ਜਾ ਰਹੀ ਹੈ, ਇਹਨਾਂ ਦੀ ਆਪਣੀ ਏਜੰਸੀ ਦੀ ਖਬਰ ਹੈ, Eye on Arabian Sea, China to deploy warships at Gwadar.
ਜੀ।
ਹੁਣ ਗੱਲ ਸਿਰਫ ਇਹੀ ਨਹੀਂ ਹੈ ਕਿ ਵੀ ਉਹਨਾਂ ਦੇ ਸਿੰਕਿਆਂਗ ਔਰ ਗਵਾਦਰ ਦੇ ਵਿਚਕਾਰ ਤਿੰਨ ਹਜ਼ਾਰ ਕਿਲੋਮੀਟਰ ਦੀ ਜਿਹੜੀ ਪੱਟੀ ਹੈ, ਉਹਦੇ 'ਚ ਜਿਹੜੀ ਹੈ ਉਹ ਅ, ਚੀਜ਼ਾਂ ਦਾ ਆਦਾਨ ਪ੍ਰਦਾਨ ਹੋਏਗਾ, ਆਇਲ ਜਾਏਗਾ ਜਾਂ ਚਾਈਨਾ ਮਿਡਲ ਈਸਟ ਔਰ ਦੂਜਿਆਂ ਨੂੰ ਦੇਗਾ। ਚਾਈਨਾ ਨੇ ਇਹ ਔਰ ਇਹ ਪਾਕਿਸਤਾਨ ਦੀ ਸਿਕਿਉਰਿਟੀ ਹੋ ਗਈ। ਹੁਣ ਬਲੋਚਿਸਤਾਨ ਮੋਸਟ ਵਲਨਰੇਬਲ ਇਹਨਾਂ ਨੇ ਰੱਖਿਆ ਹੋਇਆ ਹੈ india ਨੇ, ਅਮਰੀਕਾ ਦਾ ਵੀ ਕਿਤੇ ਨਾ ਕਿਤੇ ਇੰਟਰਸਟ ਹੈ ਕਿ ਇਹਨੂੰ ਕੱਟ ਆਫ ਕਰੋ।
ਜੀ।
ਲੇਕਿਨ ਹੁਣ ਕਿਉਂਕਿ ਪੋਰਟ ਫੰਕਸ਼ਨਲ ਹੈ ਔਰ ਜਦੋਂ ਚਾਈਨਾ ਦੇ ਵਾਰਸ਼ਿਪ, ਔਰ ਖਬਰ ਹੈ ਇਹਨਾਂ ਦੀ ਆਪਣੀ agency, China Along with Pakistan Navy, would deploy its naval ships to safeguard the strategic Gwadar port and trade routes under the forty-six billion dollar China-Pakistan economical, uh, economical corridor, a naval official here has said, shedding light on a plan likely to alarm India. ਕਿ ਭਾਰਤ ਦੇ ਵਿੱਚ ਤਾਂ ਘੁੱਗੂ ਵੱਜ ਗਿਆ, ਟੱਲੀਆਂ ਖੜਕ ਗਈਆਂ ਉਹਨਾਂ ਦੀਆਂ ਕਿ ਵੀ ਇਹ ਜਿਹੜਾ ਉਹਨਾਂ ਨੇ ਉਹ ਜਿਹੜੀ ਛਿਆਲੀ ਬਿਲੀਅਨ ਡਾਲਰ ਦੀ ਪਲਾਨ ਦੇ ਨਾਲ ਉੱਥੇ ਚਾਈਨਾ ਨੇ ਆਪਣੀ ਨੇਵਲ ਸ਼ਿਪ ਜਿਹੜੇ ਨੇ ਉਹ ਡਿਪਲੋਏ ਕਰ ਰਹੇ ਨੇ।
ਜੀ।
China and Pakistan are currently building the nearly three thousand kilometer economical corridor linking Pakistan's Gwadar port on the Arabian Sea with Xinjiang to improve connectivity between the two countries. The move would open up a new and cheaper cargo route for transporting oil to China, as well as export of Chinese goods to the Middle East and Africa. A Pakistan Navy official said the role of maritime forces has increased since the country has made the Gwadar port operational and speeded up economical activities under the China-Pakistan Economical Corridor. China would also deploy its naval ships in coordination with Pakistani Navy to safeguard the port and trade under China-Pakistan Economic Corridor, the official quoted uh, to um, Express Tribune. ਔਰ ਇਹਦੇ ਨਾਲ ਹੀ ਹੈ ਕਿ Pakistan Navy is considering buying super fast ships from China and Turkey for its special squadron to be deployed at the Gwadar port for security purposes. A squadron may have four to six warships. The ships would be bought soon, keeping in view their immediate need in the in the fleet, a Pakistani officials. ਹੁਣ ਇਹੀ ਨਹੀਂ ਕਿ ਵੀ ਚਾਈਨਾ ਆਪਣੇ ਇੰਸਟਾਲ ਕਰ ਰਿਹਾ ਹੈ, ਪਾਕਿਸਤਾਨ ਤੇਜ਼ੀ ਦੇ ਨਾਲ ਅ, ਜਿਹੜਾ ਹੈ ਉਹ ਸਾਰੇ ਨੂੰ ਐਕਸਪੈਂਡ ਕਰ ਰਿਹਾ ਹੈ, ਆਪਣਾ ਨੇਵਲ ਬੇਸ ਵੀ ਪੱਕਾ ਕਰ ਰਿਹਾ ਹੈ।
ਜੀ।
Having a naval base in Gwadar could allow Chinese vessel to use the port for repair and maintenance of their fleet in the Indian Ocean region. Such a foothold will be the first overseas location offering support to the Chinese Navy for the future missions. ਹੁਣ ਜੇ ਗਵਾਦਰ ਚਾਈਨਾ ਦਾ ਸਿਰਫ ਇੱਕ ਇਕਨੋਮਿਕਲ ਬੈਨੀਫਿਟ ਹੀ ਨਹੀਂ, ਉਹਨਾਂ ਦੇ ਲਈ ਉਹ ਵੈਸਲਸ ਉਹਨਾਂ ਨੇ ਰਿਪੇਅਰ ਕਰਨੀ ਹੈ, ਉੱਥੇ ਜਿਹੜਾ ਉਹਨਾਂ ਨੇ ਆਪਣਾ ਆਧਾਰ ਬਣਾ ਕੇ ਅਰੇਬੀਅਨ ਸੀ ਦੇ ਉੱਤੇ ਅੱਖ ਰੱਖਣੀ ਹੈ।
ਜੀ।
ਸੋ ਇਹ ਸਮਝਦੇ ਸੀ ਜੀ ਅੰਡੇਮਾਨ ਨਿਕੋਬਾਰ ਅਸੀਂ ਬੈਠੇ ਹਾਂ, ਅਸੀਂ ਜਿਹੜਾ ਕੋਈ ਵੀ ਚਾਈਨਾ ਨੂੰ ਜਾਣ ਵਾਲਾ ਉਹਨੂੰ ਇੰਟਰਸੈਪਟ ਕਰ। ਅਮਰੀਕਾ ਨੇ ਵੀ ਜਿਹੜੇ ਚਾਰ ਚਫੇਰੇ ਚਾਈਨਾ ਦੇ ਦੁਆਲੇ ਕੁੰਡਲ ਜਿਹਾ ਬਣਾਇਆ, Vietnam, Philippines, South Korea, Australia, India ਨੂੰ ਵੀ ਜੁਆਇਨ ਕਰਾਉਣ ਜੀ ਚਾਈਨਾ ਨੂੰ ਸਮੁੰਦਰ 'ਚ ਘੇਰ ਲਓ। ਪਰ ਇਹ ਗਵਾਦਰ ਪੋਰਟ ਐਸਾ ਐਡਵਾਂਟੇਜ ਹੈ ਚਾਈਨਾ ਨੂੰ, ਪਾਕਿਸਤਾਨ ਨੂੰ ਤਾਂ ਹੈ ਹੀ ਹੈ ਕਿ ਪਾਕਿਸਤਾਨ ਜੇ ਚਾਈਨਾ ਦੇ ਵਾਰਸ਼ਿਪਸ ਉੱਥੇ ਬੈਠੇ ਨੇ, india ਨੇੜੇ ਤੇੜੇ ਵੀ ਨਹੀਂ ਲੱਗ ਸਕਦਾ।
ਜੀ।
ਜਿਹੜਾ ਇਹਨਾਂ ਨੂੰ ਹਮੇਸ਼ਾ ਰਿਹਾ ਜੇ ਅਸੀਂ ਜਾ ਕੇ ਕਰਾਚੀ ਬਲੌਕ ਕਰ ਦਈਏ ਅਸੀਂ। ਔਰ ਗੱਲ ਸਿਰਫ ਚਾਈਨਾ ਪਾਕਿਸਤਾਨ ਦੀ ਨਹੀਂ, ਈਵਨ ਇਹ ਵਪਾਰੀ ਮੁਲਕ ਯੂਰਪ ਦੇ ਜਦੋਂ ਇਹਨਾਂ ਨੂੰ ਲੱਗਦਾ ਵੀ ਪੈਸੇ ਨਿਕਲਦੇ ਨੇ। ਹੁਣ ਜਿਹੜਾ ਯੂਕੇ ਦਾ ਬੋਰਿਸ ਹੈ, Mister British Secretary of State for Foreign and Commonwealth Affairs, Mister Boris Johnson, ਇਹ ਅੱਜ ਕੱਲ੍ਹ ਆਇਆ ਹੋਇਆ ਪਾਕਿਸਤਾਨ, ਔਰ ਉਹਨੇ ਸਟੇਟਮੈਂਟ ਦਿੱਤੀ ਹੈ।
ਜੀ।
Britain Secretary of State for Foreign and Commonwealth Affairs Boris Johnson has termed the China Pakistan Economic Corridor a wonder project and desires U K firms to participate in its various construction activities. ਉਹਨੂੰ ਲੱਗਦਾ ਵੀ ਇਹ ਇੰਨੇ ਬਿਲੀਅਨ ਡਾਲਰ ਦਾ ਪ੍ਰੋਜੈਕਟ ਹੈ, ਅੰਗਰੇਜ਼ ਕਿਤੇ ਪਿੱਛੇ ਰਹਿੰਦੇ ਨੇ, ਈਸਟ india ਕੰਪਨੀ ਇਹਨਾਂ ਦੀ ਜਿਹੜੀ ਹੈ ਉਹ ਬਿਗਨਿੰਗ ਉੱਥੋਂ ਹੋਈ ਵਪਾਰੀਆਂ ਦੀ।
ਜੀ।
ਸੋ ਉਹ ਇਹ ਕਹਿੰਦਾ ਜੀ ਇਹ ਸਾਡੀਆਂ ਬ੍ਰਿਟਿਸ਼ ਕੰਪਨੀਆਂ ਜਿਹੜੀਆਂ ਨੇ ਉਹ ਇਹਦੇ 'ਚ ਕਰਨ। I am very excited about the China Pakistan Economical Corridor idea and I would like U K firms to participate in the construction of this fabulous venture. ਹੁਣ ਫੈਬੂਲਸ ਹੋ ਗਿਆ ਔਰ ਇਹ ਕਹਿੰਦਾ ਜੀ ਸਾਡੀਆਂ ਕੰਪਨੀਆਂ ਆਉਣ। Mister Johnson said while speaking to students and faculty of Government College University here in Lahore on Friday, but this should be part of a part of an even more ambitious vision that would revive the ancient Silk Route and see the rebirth of trading caravans connected east and west. ਹੁਣ ਇਹੀ ਤਾਂ ਇਕਨੋਮਿਕਲ ਕੋਰੀਡੋਰ ਹੈ। ਚਾਈਨਾ ਨੇ ਕਿਸੇ ਚਾਈਨਾ ਦੇ ਵਿੱਚ ਸਿਲਕ ਬੜਾ ਹੁੰਦਾ, ਉਹਨਾਂ ਦੀਆਂ ਜਿਹੜਾ ਮੱਖੀਆਂ ਨੇ ਉਹ ਪਾਲਦੇ ਨੇ, ਔਰ ਇੱਕ ਜ਼ਮਾਨਾ ਸੀ ਕਿ ਸਾਰੇ ਜਿਹੜੇ ਚਾਈਨਾ ਦੇ ਵਪਾਰੀ ਨੇ, ਕਾਰਵਾਂ ਉਹਨਾਂ ਨੂੰ ਹੀ ਕਹਿੰਦੇ ਨੇ, ਜਿਹੜੇ ਉਹਨਾਂ ਦੇ ਪੂਰੇ ਕਾਫਲੇ ਸੀ ਵਪਾਰੀਆਂ ਦੇ, ਸਿਲਕ ਲੈ ਕੇ ਜਾਂਦੇ ਸੀ। ਹੋਰ ਵੀ ਚੀਜ਼ਾਂ ਚਾਈਨਾ ਦੇ ਵਿੱਚ, ਚਾਈਨਾ ਪਾਇਨੀਅਰ ਹੈ ਬਹੁਤ ਸਾਰੀਆਂ ਚੀਜ਼ਾਂ ਦਾ।
ਜੀ
ਉਹਨਾਂ ਨੇ ਰਾਕਟ ਕੱਢਿਆ, ਉਹਨਾਂ ਨੇ ਸਬਮੈਰੀਨ ਕੱਢੀ, ਉਹਨਾਂ ਨੇ ਗਨ ਪਾਊਡਰ ਕੱਢਿਆ, ਉਹਨਾਂ ਨੇ ਪੇਪਰ ਕੱਢਿਆ। ਚੀਨ ਕੋਈ ਇਹ ਤਾਂ ਨਹੀਂ ਹੈ ਇਹਨਾਂ ਵਾਂਗੂ ਨਕਲ ਮਾਰ ਕੇ ਚੂਰੇ ਜਿਹੜੇ ਸਾਰੇ ਅੰਗਰੇਜ਼ਾਂ ਦੀਆਂ ਬਣਾਈਆਂ ਬਿਲਡਿੰਗਾਂ 'ਚ ਦਿੱਲੀ 'ਚ ਬੈਠੇ ਨੇ ਔਰ ਮਾਡਰਨ ਦਿੱਲੀ ਤੇ ਫਲਾਣਾ। ਉਹਦਾ ਪਿੱਛੇ ਦੋ ਤਿੰਨ ਹਫ਼ਤੇ ਉੱਥੇ ਐਸੀ ਜਿਹੜੀ ਹੈ ਗੰਦਾ ਐਨਵਾਇਰਮੈਂਟ ਹੋਇਆ, ਪੋਲਿਊਸ਼ਨ ਹੋਈ ਕਿ ਲੋਕ ਜਿਹੜੇ ਨੇ ਹਸਪਤਾਲ ਭਰ ਗਏ। ਇਹ ਇਹ ਤਾਂ ਉਹਨੂੰ ਦਿੱਲੀ ਦੀ ਹਵਾ ਨਹੀਂ ਸਾਫ਼ ਰੱਖ ਸਕੇ।
ਜੀ
ਲੇਕਿਨ ਚਾਈਨਾ ਨੇ ਹਰ ਚੀਜ਼ ਕਾਢ ਵੀ ਦਿੱਤੀ ਹੈ ਦੁਨੀਆ ਨੂੰ, ਔਰ ਹੁਣ ਇਹ ਕਹਿ ਰਿਹਾ ਇਹਨਾਂ ਦਾ ਬ੍ਰਿਟਿਸ਼ ਜਿਹੜਾ ਹੈ ਕਾਮਨਵੈਲਥ ਅਫੇਅਰਸ ਦਾ ਔਰ State for Foreign British Secretary of State ਕਿ ਜੀ ਉੱਥੇ ਤੁਸੀਂ ਜਿਹੜਾ ਤੁਸੀਂ ਤਾਂ ਇਹ ਜਿਹੜੀ ਗਲੋਰੀ ਰੀਸਟੋਰ ਕਰ ਰਹੇ ਹੋ ਔਰ ਬ੍ਰਿਟਿਸ਼ ਕੰਪਨੀਆਂ ਵੀ ਕਰਨ। ਹੁਣ ਬ੍ਰਿਟਨ ਨੇ ਵੀ ਜੁਆਇਨ ਕਰ ਲਿਆ, ਰਸ਼ੀਅਨ ਵੀ ਇੰਟਰਸਟ ਲੈ ਰਹੇ ਨੇ, ਔਰ ਬਾਕੀ ਸਾਰੇ ਈਰਾਨ ਦੇ ਨਾਲ ਪਹਿਲਾਂ ਹੀ ਚਾਈਨਾ ਦਾ ਮਿਨਿਸਟਰ ਈਰਾਨ ਗਏ, ਔਰ ਈਰਾਨ ਨਾਲ ਹੁਣ ਤੁਸੀਂ ਉਹ ਜਿਹੜਾ ਇਕੱਲੇ ਬਹਿ ਕੇ ਭਾਰਤ ਜਿਹੜਾ ਉਹ ਆਪਣੇ ਲਕਸ਼ਮੀ ਦੀ ਪੂਜਾ ਕਰੇ ਤੇ ਜਿਹੜਾ ਇਹ ਸਾਰੇ ਨੂੰ ਦੇਖੇ ਕਿ ਬਈ ਇਹਨਾਂ ਦੀਆਂ ਨੀਤੀਆਂ ਕਿੰਨੀਆਂ ਕਾਮਯਾਬ ਰਹੀਆਂ। ਹੁਣ ਦਿਖਾਓ ਚਾਈਨਾ ਨੂੰ ਅੱਖਾਂ, ਅਮਰੀਕਾ ਦੇ ਮੋਢੇ ਤੇ ਚੜ੍ਹ ਕੇ ਕਰੋ ਉਹਨਾਂ ਨੂੰ ਚੈਲੰਜ।
ਜੀ ਜੀ ਡਾਕਟਰ ਸਾਹਿਬ, ਹੁਣ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਤੁਸੀਂ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਗੁਰੂ ਨਾਨਕ ਸਾਹਿਬ ਦਾ ਸੂਹੀ ਰਾਗ ਦਾ ਸ਼ਬਦ ਜਿਹੜਾ ਥੋੜ੍ਹਾ ਜਿਹਾ ਲੰਬਾ ਹੈ, ਪਰ ਇਸ ਦੇ ਵਿੱਚ ਜਿਹੜਾ ਸੁਨੇਹਾ ਗੁਰੂ ਸਾਹਿਬ ਦਾ ਉਹ ਇੰਨਾ ਕੁ ਡੂੰਘਾ ਹੈ ਕਿ ਉਸ ਨੂੰ ਸਮਝਾਉਣ ਦੇ ਲਈ ਵੀ ਗੁਰੂ ਸਾਹਿਬ ਨੇ ਅੱਡ ਅੱਡ ਅਲੰਕਾਰ ਜਿਹੜੇ ਸਾਡੇ ਉੱਥੋਂ ਦੇ ਖਿੱਤੇ 'ਚ ਸਾਡੇ ਉੱਥੋਂ ਦੇ ਪਲਾਂਟਸ ਨੇ, ਕੋਈ ਯੂਜ਼ਲੈਸ ਜਿਵੇਂ ਸਿੰਬਲ ਦਾ ਦਰਖਤ ਹੈ, ਜਾਂ ਜਦੋਂ ਬਗਲੇ ਦੀ ਗੱਲ ਹੁੰਦੀ ਹੈ ਤੁਸੀਂ ਦੇਖਦੇ ਹੋ ਕਿ ਬਗਲਾ ਚਿੱਟੇ ਰੰਗ ਦਾ ਹੈ, ਇੱਕ ਲੱਤ ਭਾਰ ਖੜ੍ਹਾ ਹੁੰਦਾ, ਔਰ ਬਹੁਤ ਸਾਰੀ ਥਾਵਾਂ 'ਤੇ ਹੁੰਦਾ ਕਿ ਵੀ ਜਿਹੜੇ ਬੰਦੇ ਜਾਲੀ ਜਿਹੀ ਭਗਤੀ ਕਰਦੇ ਨੇ ਦਿਖਾਉਣ ਨੂੰ ਕਹਿੰਦੇ ਨੇ ਬਗਲਾ ਭਗਤ ਹੈ, ਬੈਠਾ ਇਵੇਂ ਹੁੰਦਾ ਪਰ ਉਹ ਦੇਖ ਰਿਹਾ ਹੁੰਦਾ ਵੀ ਮੱਛੀ ਕਦੋਂ ਉਹ ਸਾਹ ਲੈਣ ਲਈ ਪਾਣੀ ਦੇ ਉਤਲੇ ਆਏ ਤਾਂ ਉਹਨੂੰ ਫੜ ਲੈਂਦਾ, ਮੱਛੀਆਂ ਖਾਂਦਾ, ਰੰਗ ਚਿੱਟਾ ਹੈ ਜਿਵੇਂ ਚਿੱਟੇ ਬਾਬੇ ਵੱਡੇ ਵੱਡੇ ਚੋਲਿਆਂ ਵਾਲੇ, ਚੋਲਿਆਂ ਥੱਲੇ ਕਈ ਕੁਛ ਲੁਕਿਆ ਹੁੰਦਾ ਉਹਨਾਂ ਦੀਆਂ ਕਰਤੂਤਾਂ।
ਜੀ। ਜੀ।
ਔਰ ਸਾਡਾ ਵੀ ਇਹੀ ਹਾਲ ਹੈ, ਅਸੀਂ ਵੀ ਬਹੁਤ ਸਾਰੇ ਆਪਣੇ ਆਪ ਨੂੰ ਧਰਮੀ ਕਲੇਮ ਕਰਦੇ ਹਾਂ, ਪਰ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ ਬਾਹਰ ਚਿੱਟੜੀਆਂ, ਕਿ ਬਾਹਰ ਅਸੀਂ ਚਿੱਟੇ ਹਾਂ ਤੇ ਅੰਦਰ ਸਾਡੇ ਕਸ਼ੁੱਧ ਨੇ, ਇੰਪਿਓਰ ਨੇ, ਕਾਲੇ ਨੇ।
ਆਚਾਰੀ ਬੁਰੇ।
ਸੋ ਗੁਰੂ ਸਾਹਿਬ ਨੇ ਫਰਮਾਇਆ, ਉਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਹੁਣ ਤਾਂ ਸਟੀਲ ਦੇ ਭਾਂਡੇ ਆ ਗਏ, ਕੋਈ ਉਹ ਗੱਲ ਨਹੀਂ ਰਹੀ, ਨਹੀਂ ਤਾਂ ਕਹਿਆਂ ਬਰਾਸ ਨੂੰ ਕਹਿੰਦੇ ਨੇ, ਕਹਿ ਦੇ ਭਾਂਡੇ ਹੁੰਦੇ ਸੀ, ਕਹਿ ਦੇ ਥਾਲ, ਪਰ ਉਹਨੂੰ ਜਦੋਂ ਤੁਸੀਂ ਧੋਂਦੇ ਸੀ ਤਾਂ ਉਹਦੇ ਚੋਂ ਕਾਲਖ ਹੀ ਨਿਕਲਦੀ ਸੀ, ਜਿੰਨਾ ਮਰਜ਼ੀ ਉਹਨੂੰ ਸਾਫ਼ ਕਰੋ ਉਹਦੇ 'ਚ, ਕਿਉਂਕਿ ਉਹਦਾ ਇੱਕ ਆਪਣਾ ਉਸ ਮੈਟਲ ਦਾ ਇੱਕ ਫਲਾਅ ਹੈ ਜਿਹੜਾ ਸਾਨੂੰ। ਸੋ ਗੁਰੂ ਸਾਹਿਬ ਨੇ ਪਹਿਲਾਂ ਉਸ ਕਹਿਆਂ ਮੈਟਲ ਨੂੰ ਬਰਾਸ ਦੀ ਗੱਲ ਕੀਤੀ ਕਿ ਦੇਖਣ ਨੂੰ ਜਿਹੜਾ ਕਹਿਆਂ ਹੁੰਦਾ ਬੜਾ ਬ੍ਰਾਈਟ ਹੁੰਦਾ, ਬੜਾ ਉਜਲਦਾ, ਬੜਾ ਉਜਲਾ ਨਜ਼ਰ ਆਉਂਦਾ, ਸ਼ਾਈਨਿੰਗ ਹੁੰਦਾ।
ਜੀ
ਉਜਲ ਕਹਿਆਂ ਚਿਲਕਣਾ, ਕਿ ਕਹਿਆਂ ਬੜਾ ਉਜਲ ਹੈ, ਬੜਾ ਬੜਾ ਚਿਲਕਦਾ, ਘੋਟਮ ਕਾਲੜੀ ਮਸ, ਪਰ ਜਦੋਂ ਤੁਸੀਂ ਉਹਨੂੰ ਘੋਟਦੇ ਹੋ, ਰੱਬ ਕਰਦੇ ਹੋ, ਤੇ ਥੱਲੋਂ ਕਾਲਾ ਕੁਛ ਨਿਕਲਦਾ। ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ, ਤੇ ਸੌ ਵਾਰੀ ਵੀ ਉਹਨੂੰ ਧੋ ਲਓ ਪਰ ਉਹ ਜਿਹੜੀ ਇੰਪਿਉਰਿਟੀ ਹੈ, ਕਾਲਖ ਹੈ ਕਹਿ ਦੀ, ਇਸੇ ਲਈ ਕਹਿ ਦੇ ਥਾਲ ਜਿਹੜੇ ਨੇ, ਜੋ ਕੌਲੀਆਂ ਤੇ ਉਹ ਦੂਜੇ ਕਟੋਰੇ ਹੁੰਦੇ ਸੀ, ਪਾਣੀ ਵੀ ਕਈ ਵਾਰੀ ਜਿਹੜੀਆਂ ਛਬੀਲਾਂ ਲੱਗਦੀਆਂ ਸੀ ਕਹਿ ਦੇ ਭਾਂਡਿਆਂ 'ਚ ਹੁੰਦੇ ਸੀ, ਉਹ ਨਕਾਰੇ ਗਏ ਕਿਉਂਕਿ ਉਹਨਾਂ 'ਚ ਨੁਕਸ ਸੀ।
ਜੀ।
ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ। ਹੁਣ ਇਹਨੂੰ ਕੰਪੇਅਰ ਕੀਤਾ, ਇੱਕ ਪਾਸੇ ਸਾਡੇ ਉਹ ਸਾਥੀ ਨੇ, ਜੀਵਨ ਦੇ ਦੋਸਤ ਸਾਥੀ, ਜਿਹੜੇ ਸਾਡੇ ਨਾਲ ਸੱਚ ਦੀ ਗੱਲ ਕਰਕੇ ਸਾਨੂੰ ਸੱਚ ਦੇ ਵਿੱਚ ਪੱਕਾ ਕਰਦੇ ਨੇ, ਜਿਨ੍ਹਾਂ ਨੂੰ ਅਸੀਂ ਗੁਰਮੁਖ ਕਹਿੰਦੇ।
ਜੀ।
ਇੱਕ ਉਹ ਨੇ ਜਿਹੜੇ ਸਾਨੂੰ ਕੁਰਾਹੇ ਪਾਉਂਦੇ ਨੇ, ਜਿਹੜੇ ਸਾਨੂੰ ਇਹ ਦੱਸਦੇ ਨੇ ਕਿ ਭਾਈ ਇਮਾਨਦਾਰੀ ਨਾਲ ਕੀ ਖੱਟਿਆ, ਇਹ ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ, ਅਗਲਾ ਕਿਹਨੇ ਦੇਖਿਆ, ਮੌਜਾਂ ਕਰੋ। ਹੁਣ ਗੁਰੂ ਸਾਹਿਬ ਨੇ ਕਿਹਾ ਵੀ ਅਸਲੀ ਸੱਜਣ ਉਹ ਨੇ, ਅਸਲੀ ਦੋਸਤ ਉਹ ਨੇ, ਅਸਲੀ ਮਿੱਤਰ ਤੁਹਾਡੇ ਹਮ ਸਫਰ ਉਹ ਨੇ, ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਣ।
ਕਿ ਸੱਚੇ ਸੱਜਣ ਉਹ ਨੇ ਜਿਹੜੇ ਇੱਕ ਤਾਂ ਤੁਹਾਡੇ ਨਾਲ ਚੱਲਣ, ਹਮ ਸਫਰ 'ਚ ਹੋਣ, ਤੇ ਜਿੱਥੇ ਫਿਰ ਤੁਹਾਡੇ ਤੋਂ ਲੇਖਾ ਮੰਗਿਆ ਜਾਣਾ ਹੈ, ਅਕਾਊਂਟੇਬਿਲਟੀ ਹੋਣੀ ਹੈ, ਉੱਥੇ ਫਿਰ ਭੱਜ ਨਾ ਜਾਣ।
ਜੀ।
ਮਤਲਬ ਇਹ ਹੈ ਵੀ ਝੂਠਾ ਤੇ ਭੱਜੇਗਾ। ਇਸ ਲਈ ਗੁਰੂ ਸਾਹਿਬ ਨੇ ਯਾਦ ਕਰਵਾਇਆ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਕਿ ਕੱਚਿਆਂ ਨਾਲੋਂ ਤੋੜੋ ਪ੍ਰੀਤ, ਜੁੜੋ ਉਹਦੇ ਨਾਲ ਜਿਹਨੇ ਤੁਹਾਡੇ ਨਾਲ ਖਲੋਣਾ। ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੈ ਦਿਸਨ ਰਹਾਉ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤ ਵਿਆਹ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਹੁਣ ਬਹੁਤ ਵਾਰੀ ਮੰਡਪ ਮਾੜੀਆਂ ਸ਼ਬਦ ਆਉਂਦਾ, ਕੋਠਾ ਤਾਂ ਸਧਾਰਨ ਘਰ ਹੈ ਜਿਵੇਂ ਸਾਡੇ ਹੁੰਦੇ ਸੀ। ਮੰਡਪ ਕਹਿੰਦੇ ਨੇ ਮੈਂਸ਼ਨਸ ਨੂੰ, ਬਹੁਤ ਵੱਡੀਆਂ ਬਿਲਡਿੰਗਾਂ।
ਜੀ।
ਮਾੜੀਆਂ ਕਈ ਵਾਰੀ ਅਸੀਂ ਮਹਿਲ ਮਾੜੀਆਂ ਕਹਿੰਦੇ, ਤੇ ਮਾੜੀ ਹੈ ਉੱਚੀ ਬਿਲਡਿੰਗ, ਜਿਵੇਂ ਇਹਦਾ ਡੋਨਲਡ ਟਰੰਪ ਟਾਵਰ, ਫਲਾਣੇ ਜੋ ਵੱਡੇ ਵੱਡੇ ਉੱਚੇ ਚੁਬਾਰਿਆਂ ਤੇ ਰਹਿਣ ਵਾਲੇ, ਉਹਨੂੰ ਮਾੜੀਆਂ ਕਹਿੰਦੇ ਨੇ। ਮਹਿਲ ਮਾੜੀਆਂ ਅਕਸਰ ਪੰਜਾਬੀ 'ਚ ਕਾਮਨ ਸ਼ਬਦ ਹੈ।
ਜੀ।
ਗੁਰੂ ਸਾਹਿਬ ਕਹਿੰਦੇ ਨੇ ਕਿ ਵੀ ਇੰਨੇ ਸੋਹਣੇ ਕੋਠੇ, ਬੜੇ ਬੜੇ ਮਹਿਲ, ਬੜੇ ਬੜੇ ਮਾੜੀਆਂ, ਉੱਚੀਆਂ ਬਿਲਡਿੰਗਾਂ, ਪਾਸੋਂ ਚਿੱਤਵੀਆਂ, ਚਾਰ ਚੁਫੇਰੇ ਉਹਨਾਂ ਦੇ ਚਿੱਤਰਕਾਰੀ ਕੀਤੀ ਹੋਈ ਹੈ, ਚਾਰ ਚੁਫੇਰੇ ਉਹਨਾਂ ਨੂੰ ਸ਼ਿੰਗਾਰਿਆ ਹੋਇਆ, ਢੱਠੀਆਂ ਕੰਮ ਨਾ ਆਵਣੀ ਵਿੱਚੋਂ ਸੱਖਣੀਆਂ। ਜੇ ਉਹਨਾਂ 'ਚ ਰਹਿਣ ਵਾਲੇ ਹੀ ਨਹੀਂ ਰਹਿੰਦੇ ਜਾਂ ਨਹੀਂ ਰਹਿਣਗੇ ਤੇ ਉਹ ਸੱਖਣੀਆਂ ਹੀ ਨੇ, ਅੰਦਰੋਂ ਵੀ ਖਾਲੀਆਂ ਨੇ ਔਰ ਉਹ ਅਲਟੀਮੇਟਲੀ ਢੱਠ ਜਾਣਗੀਆਂ। ਕਿੰਨੀ ਵੱਡੀ ਵੱਡੀਆਂ ਬਿਲਡਿੰਗਾਂ ਕਈ ਵਾਰੀ ਤੁਸੀਂ ਦੇਖ ਕੇ ਕਹਿੰਦੇ ਹੋ ਕਿ ਵੀ ਉਹਨਾਂ ਬਾਰੇ ਫਿਰ ਗੁਜ਼ਰਦਿਆਂ ਕੋਈ ਕਹਿੰਦਾ ਹੈ ਕਿ ਖੰਡਰਾਤ ਬਤਲਾਤੇ ਹੈਂ ਕਿ ਇਮਾਰਤ ਇਹ ਵੀ ਕਭੀ ਸ਼ਾਨਦਾਰ ਥੀ ਜਾਂ ਆਲੀਸ਼ਾਨ ਥੀ। ਖੰਡਰਾਤ ਹੁੰਦੇ ਨੇ। ਸੋ ਇਹ ਯਾਦ ਕਰਵਾ ਕੇ ਗੁਰੂ ਸਾਹਿਬ ਨੇ ਕਿਹਾ ਭਾਈ ਇਹਨਾਂ ਦੇ ਮਾਣ ਦੇ ਵਿੱਚ ਤੁਸੀਂ ਜਿਉਂਦੇ ਹੋ ਤੇ ਕਰਤੂਤਾਂ ਕੀ ਕਰਦੇ ਹੋ? ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਆਂ। ਹੁਣ ਕਿਉਂਕਿ ਤੀਰਥ ਮੋਸਟਲੀ ਦਰਿਆਵਾਂ ਦੇ ਕੰਢੇ ਨੇ, ਸੋ ਬਗਲੇ ਦੇ ਨਾਲ ਤਸ਼ਬੀਹ ਦਿੱਤੀ ਕਿ ਬਗਲਾ ਚਿੱਟਾ ਹੈ ਤੇ ਮੱਛੀਆਂ ਖਾ ਰਿਹਾ। ਔਰ ਇਸੇ ਤਰ੍ਹਾਂ ਤੀਰਥਾਂ ਤੇ ਰਹਿਣ ਵਾਲੇ ਜਿਹੜੇ ਵੱਡੇ ਵੱਡੇ ਪੰਡਤ, ਬ੍ਰਹਮ ਗਿਆਨੀ ਤੇ ਦੂਜੇ ਬਣ ਕੇ ਬੈਠੇ ਨੇ, ਗੁਰੂ ਸਾਹਿਬ ਨੇ ਕਿਹਾ ਬਗਲੇ ਨੇ ਸਾਰੇ, ਇਹ ਲੁੱਟਣ ਲਈ ਬੈਠੇ ਨੇ।
ਜੀ।
ਘੁੱਟ ਘੁੱਟ ਜੀਆਂ ਖਾਵਣੇ, ਇਹ ਜਿਹੜੇ ਲੋਕ ਜਾਂਦੇ ਨੇ ਭਲੇ ਭੋਲੇ ਵੀ ਅੱਗੇ ਦੀ ਟਿਕਟ ਮਿਲ ਜਾਏ ਸਵਰਗ ਦੀ, ਉਹਨਾਂ ਨੂੰ ਇਹ ਲੁੱਟਦੇ ਨੇ, ਘੁੱਟ ਘੁੱਟ ਕੇ ਉਹਨਾਂ ਨੂੰ ਖਾਂਦੇ ਨੇ। ਬੱਗੇ ਨਾ ਕਹੀ, ਉਹਨੂੰ ਬੱਗਾ ਚਿੱਟਾ ਰੰਗ ਤਾਂ ਗੁਰੂ ਸਾਹਿਬ ਕਹਿੰਦੇ ਨੇ ਸਾਫ਼ ਸੁਥਰੇ ਦਾ ਪ੍ਰਤੀਕ ਹੈ, ਤੇ ਇਹ ਚਿੱਟੇ ਬਣ ਕੇ ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਨੇ ਕਾਲੀਆਂ ਨੇ। ਫਿਰ ਸਿੰਮਲ ਦਾ ਦਰਖਤ, ਇਹ Punjab ਦੇ ਵਿੱਚ ਹੀ ਹੁੰਦਾ, ਇਹਦੀ ਅੰਗਰੇਜ਼ੀ ਵੀ ਕੋਈ ਨਹੀਂ, ਸਿੰਮਲ ਹੀ ਕਹਿੰਦੇ ਨੇ। ਔਰ ਇੱਕ ਹੋਰ ਸ਼ਬਦ ਗੁਰੂ ਨਾਨਕ ਸਾਹਿਬ ਦੇ ਵਿੱਚ ਉਹਨਾਂ ਨੇ ਸਿੰਮਲ ਕਿਵੇਂ ਯੂਜ਼ਲੈਸ ਪਲਾਂਟ ਹੈ, ਉਹ ਹੈ ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਛ, ਓਏ ਜੇ ਆਵੇਂ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
ਗੁਣ ਚੰਗਿਆਈਆਂ ਤਤ।
ਕਿ ਸਿੰਬਲ ਦਾ ਦਰਖਤ ਬੜਾ ਲੰਬਾ ਚੌੜਾ ਹੁੰਦਾ, ਪਰ ਉਹਦੇ ਨਾ ਫਲ ਹੈ, ਨਾ ਫੁੱਲ ਹੈ, ਨਾ ਪੱਤੇ, ਕੋਈ ਵੀ ਚੀਜ਼ ਉਹਦੇ ਕੰਮ ਦੀ ਨਹੀਂ ਹੈ। ਦੂਰੋਂ ਮੁਸਾਫਰ ਦੇਖਦਾ ਵੀ ਇੱਥੋਂ ਇਹਦੇ ਥੱਲੇ ਬੈਠਾਂਗੇ ਔਰ ਮਿੱਠੇ ਫਲ ਖਾਵਾਂਗੇ, ਪਰ ਉਹ ਜਾਏ ਨਿਰਾਸੇ ਕਿਤ, ਵਿਚਾਰੇ ਨਿਰਾਸ਼ ਹੁੰਦੇ ਨੇ। ਇੱਥੇ ਉਹ ਸਿੰਮਲ ਰੁੱਖ ਨੂੰ ਹੀ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਫਰਮਾਇਆ, ਸਿੰਮਲ ਰੁੱਖ ਸਰੀਰ ਮੈਂ ਮੈਜਨ ਦੇਖ ਭੁਲਨ। ਇਵੇਂ ਸਿੰਮਲ ਵਾਂਗ ਮੇਰਾ ਲੰਬਾ ਚੌੜਾ ਸਰੀਰ ਦੇਖ ਕੇ ਕਈ ਵਿਚਾਰੇ ਜਿਹੜੇ ਨੇ ਉਹ ਭੁੱਲ ਜਾਂਦੇ ਨੇ ਵੀ ਮੈਂ ਪਤਾ ਨਹੀਂ ਕਿੰਨਾ ਕੁ ਪਰਉਪਕਾਰੀ ਹਾਂ, ਕਿੰਨਾ ਕੁ ਭਲਾ ਹੈ, ਕਿੰਨਾ ਕੁ ਚੰਗਾ ਹੈ। ਸੇ ਫਲ ਕੰਮ ਨਾ ਆਵਣੀ ਤੇ ਗੁਣ ਮੈਂ ਤਨ ਹਨ। ਜਿਵੇਂ ਸਿੰਬਲ ਦੇ ਦਰਖਤ ਦੇ ਫਲ ਕਿਸੇ ਕੰਮ ਨਹੀਂ ਆਉਂਦੇ, ਇਸੇ ਤਰ੍ਹਾਂ ਮੈਂ ਵੀ ਨਿਕੰਮਾ, ਮੇਰੇ ਨਾਲ ਜਿਹੜਾ, ਕਿਉਂਕਿ ਜਿਹੜਾ ਸਾਥ ਹੈ ਕਿਸੇ ਦਾ ਉਹ ਕਿਸੇ ਨੂੰ ਕਿਸੇ ਕੰਢੇ ਨਹੀਂ ਲਿਜਾਏਗਾ। ਅੰਧਲੇ ਭਾਰ ਉਠਾਇਆ, ਅੰਧਲੇ ਅੰਧਲੇ ਭਾਰ ਉਠਾਇਆ, ਡੂਗਰ ਵਾਟ ਬਹੁਤ ਅੱਖੀਂ ਲੋੜੀ ਨਾ ਲਹਾਂ ਹਉ ਚੜ੍ਹ ਲੰਘਾਂ ਕਿਤ। ਕਿ ਭਾਈ ਹੁਣ ਇਹ ਨਿਮਾਣੀ ਨਿਮਾਣਪੁਣਾ ਹੈ, ਆਜ਼ਜ਼ੀ ਹੈ ਕਿ ਹੇ ਨਿਰੰਕਾਰ ਮੈਂ ਅੰਨੇ ਅੰਨੇ ਨੇ ਇਵੇਂ ਹੀ ਹੈ ਜਿਵੇਂ ਅੰਨੇ ਨੇ ਭਾਰ ਚੁੱਕਿਆ ਹੋਏ, ਡੂਗਰ ਪਹਾੜ ਨੂੰ ਕਹਿੰਦੇ ਨੇ ਕਿ ਡੂਗਰ ਵਾਟ ਬਹੁਤ, ਇਸ ਲਈ ਜਿਹੜੇ ਪਹਾੜਾਂ 'ਚ ਰਹਿਣ ਵਾਲੇ ਉਹਨਾਂ ਨੂੰ ਡੋਗਰੇ ਕਹਿੰਦੇ ਨੇ, ਡੂਗਰ ਤੋਂ ਆਇਆ।
ਜੀ
ਡੂਗਰ ਵਾਟ ਬਹੁਤ, ਕਿ ਵੀ ਬਹੁਤ ਟਫ ਜਰਨੀ ਹੈ ਜੀਵਨ ਦੀ। ਔਰ ਮੈਂ ਅੰਨੇ ਅੱਖੀਂ ਲੋੜੀ ਨਾ ਲਹਾਂ, ਭਾਵੇਂ ਮੇਰੀਆਂ ਅੱਖਾਂ ਦੇਖਦੀਆਂ ਨੇ ਪਰ ਮੈਨੂੰ ਸਮਝ ਨਹੀਂ ਆਉਂਦੀ, ਹਉ ਚੜ੍ਹ ਲੰਘਾਂ ਕਿਤ, ਕਿ ਇਸ ਪਹਾੜੀ ਦੁਰਗਮ ਰਸਤੇ ਦੇ ਉੱਤੇ, ਔਖੀਆਂ ਘਾਟੀਆਂ ਦੇ ਉੱਤੇ ਜੀਵਨ ਦੇ ਵਿੱਚ ਮੈਂ ਕਿਵੇਂ ਗੁਜ਼ਰਾਂ, ਕਿਵੇਂ ਮੈਂ ਇਹਨਾਂ ਨੂੰ ਪਾਰ ਕਰਾਂ। ਔਰ ਫਿਰ ਇਹ ਰਸਤਾ ਦੱਸਿਆ, ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੱਧਾ ਛੁੱਟੇ ਜਿਤ। ਕਿ ਭਾਈ ਇਹ ਜਿਹੜਾ ਤੂੰ ਆਪਣੇ ਆਪ ਨੂੰ ਸਮਝਦਾ ਹੈ ਕਿ ਤੂੰ ਬੜਾ ਰੱਬ ਦਾ ਸੇਵਕ ਹੈ, ਤੂੰ ਬੜਾ ਭਲਾ ਹੈ, ਤੂੰ ਬੜਾ ਸਿਆਣਾ ਹੈ, ਇਹ ਚਾਕਰੀਆਂ ਚੰਗਿਆਈਆਂ ਅਵਰ ਸਿਆਣਪ, ਇਹ ਸਿਆਣਪਾਂ ਇਹ ਕਿਸੇ ਕੰਮ ਨਹੀਂ ਆਣੀ ਹੈ। ਤੇ ਗੁਰੂ ਨਾਨਕ ਸਾਹਿਬ ਯਾਦ ਕਰਵਾਉਂਦੇ ਨੇ, ਨਾਨਕ ਨਾਮ ਸਮਾਲ ਤੂੰ, ਕਿ ਭਾਈ ਤੂੰ ਨਾਮ ਨੂੰ ਸੰਭਾਲ ਲੈ, ਆਪਣੇ ਜੀਵਨ ਦੇ ਅੰਦਰ ਵਾਹਿਗੁਰੂ ਦੀ ਯਾਦ ਨੂੰ ਲੈ ਆ, ਬੱਧਾ ਛੁੱਟੇ ਜਿੱਤ।
ਜੀ
ਜਦੋਂ ਨਾਮ ਵਾਹਿਗੁਰੂ ਦੀ ਯਾਦ ਜੀਵਨ ਦੇ ਵਿੱਚ ਆ ਜਾਂਦੀ ਹੈ ਤੇ ਸਾਰੇ ਮਾਇਆ ਦੇ ਬੰਧਨ, ਸਾਰੇ ਗੁਲਾਮੀ ਦੇ ਬੰਧਨ, ਸਾਰੇ ਮਨ ਜਿਹੜਾ ਵਿਕਾਰਾਂ ਦੇ ਪਿੱਛੇ ਦੌੜ ਦੌੜ ਕੇ ਸਾਰੀ ਉਮਰ ਜਿਹੜਾ ਦੇਹ ਜਿਹੜੀ ਹੈ ਉਹ ਬਾਲ ਜਵਾਨੀ ਔਰ ਬਿਰਧ ਫਨ ਬੁਢਾਪੇ ਤੱਕ ਪਹੁੰਚ ਜਾਈਦਾ, ਤੇ ਜੇ ਰੱਬ ਦਾ ਸਹਾਰਾ ਹੋਏ ਤੇ ਉਸ ਮਾਇਆ ਦੀ ਪਕੜ ਤੋਂ ਛੁਟਕਾਰਾ ਹੋ ਜਾਂਦਾ।
ਜੀ
ਤੇ ਇਸ ਦੇ ਲਈ ਨਾਨਕ ਨਾਮ ਸੰਭਾਲ ਤੂੰ, ਜਦੋਂ ਉਹ ਨਾਮ ਨੂੰ ਸੰਭਾਲ ਲਿਆ ਫਿਰ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰੂ ਮੈਂ ਪਾਇਆ
ਹੇ ਮੇਰੀ ਮਾਂ ਮੈਂ ਆਨੰਦ ਚ ਹੈ, ਮੈਨੂੰ ਸਤਿਗੁਰੂ ਮਿਲ ਗਏ ਨੇ।
ਮਿਲ ਗਿਆ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।